ਆਇਆ ਯਾਰ ਰੁਪਏ, ਹਜ਼ਾਰ ਰੁਪਏ, ਹਜ਼ਾਰ ਰੁਪਏ, ਹਜ਼ਾਰ ਰੁਪਏ, ਆਇਆ ਭਾਈ।
ਲੰਘ ਜਾਓ ਅੰਦਰ ਸੇਲ।
ਆ ਦੇਖਿਓ ਇੱਕ ਮਿੰਟ ਜੀ, ਸਾਈਡ ਤੇ।
ਉੱਥੇ ਵਾਪਸ ਰੱਖੇ ਨਹੀਂ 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 ਦੀਦੀ, ਇੱਥੇ ਰੱਖ। ਚਲੋ। ਇਹ ਲਿਆ, ਮੈਂ ਲੈ ਲੈਣੀ ਹੈ। ਦੇਖੋ, ਇਹ ਸਲਵਾਰ ਪਲੇਨ ਹੈ ਨਾ, ਸਾਢੇ ਬਾਰਾਂ ਸੌ। ਮੋਤੀ ਦੇ ਕੀ ਕਰਨ ਸੀ? ਨਹੀਂ, ਉੱਪਰ ਚਿਪਕਾਏ ਹੋਏ। ਇਹ ਫੇਰ ਗ੍ਰੀਨ ਆ ਗਿਆ। ਅੱਛਾ ਜੀ, ਇਹ ਸੂਟ ਨਾ ਅੱਜ।
ਆਜੋ, ਹਜ਼ਾਰ ਵਾਲਾ ਸਾਢੇ ਛੇ ਸੌ।
ਕਾਟਨ ਦੇ ਆਜੋ, ਤਿੰਨ ਸੌ ਰੁਪਏ ਦਾ, ਤਿੰਨ ਤਿੰਨ ਸੌ ਰੁਪਏ ਕਾਟਨ ਦੇ ਮਾਲ ਦੀ ਸੇਲ ਚੱਲ ਰਹੀ ਹੈ ਭਾਈ, ਤਿੰਨ ਤਿੰਨ ਸੌ ਰੁਪਏ, ਕੋਈ ਕੱਢ ਲਓ, ਤਿੰਨ ਤਿੰਨ ਸੌ ਰੁਪਏ।
ਤਾਲੇ ਜੀ, ਤਾਲੇ, ਤਾਲੇ, ਤਾਲੇ ਜੀ, ਤਾਲੇ, ਤਾਲੇ।
ਆਜੋ, ਢਾਈ ਢਾਈ ਸੌ ਰੁਪਏ ਆਜੋ, ਪ੍ਰਿੰਟ ਸੂਟ ਢਾਈ ਸੌ ਰੁਪਏ।
ਪੰਦਰਾਂ ਵਾਲਾ ਸਾਢੇ ਸੱਤ ਸੌ ਆਜੋ, ਪੰਦਰਾਂ ਵਾਲਾ ਸਾਢੇ ਸੱਤ ਸੌ, ਹਜ਼ਾਰ ਵਾਲਾ ਸਾਢੇ ਛੇ ਸੌ। ਲੰਘ ਜਾਓ ਅੰਦਰ, ਦੇਖਣੇ ਆਜੋ, ਸੇਲ ਲੱਗੀ ਹੋਈ ਹੈ।
ਤਿੰਨ ਸੌ, ਤਿੰਨ ਸੌ, ਤਿੰਨ ਸੌ।
ਤੇਰਾਂ ਸੌ ਦੇ ਦੋ ਅੰਦਰ, ਤੇਰਾਂ ਸੌ ਦੇ ਦੋ, ਤੇਰਾਂ ਸੌ ਦੇ ਦੋ, ਤੇਰਾਂ ਸੌ ਦੇ ਦੋ ਆਜੋ।
ਉਹ ਇੱਕ ਸੌ ਵੀਹ ਰੁਪਏ ਦਾ ਹੀ ਹੈ, ਇਹ ਅੱਸੀ ਰੁਪਏ ਦਾ ਹੀ।
ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਟਾਈਮ ਹੋ ਗਿਆ ਏ, ਬਾਰਾਂ ਵੱਜ ਗਏ ਨੇ ਤੇ ਅੱਜ ਮੌਸਮ ਬਹੁਤ ਵਧੀਆ ਏ ਤੇ ਠੰਡੀ ਠੰਡੀ ਚੱਲਦੀ ਹੈ ਹਵਾ ਤੇ ਉਹ ਧੁੱਪ ਵੀ ਨਿਕਲੀ ਹੋਈ ਆ। ਚਲੋ ਜੀ, ਅੱਜ ਆਪਣੇ ਕਾਫੀ ਸਾਰੇ ਕੰਮ ਨਿਬੇੜੇ ਆ। ਜਿਵੇਂ ਹੁਣ ਸਰਦੀਆਂ ਦਾ ਮਹੀਨਾ ਖਤਮ ਹੋਣ ਵਾਲਾ ਨਾ, ਮਾਰਚ ਮਹੀਨਾ ਸ਼ੁਰੂ ਹੋ ਗਿਆ ਏ। ਦੇਖੋ ਜੀ, ਇੱਧਰ ਆਪਾਂ ਨੇ ਨਾ ਦੋ ਕਿਲੋ ਨਾ ਫਲੀ ਮਟਰ ਲਿਆਂਦੇ ਤੇ ਤੇ ਆਪਾਂ ਨੇ ਨਾ ਇਸ ਤਰ੍ਹਾਂ ਛਿਲਕਿਆਂ ਦੇ ਵਿੱਚੋਂ ਨਾ ਕੱਢ ਕੇ ਨਾ ਟੋਕਰੀ ਦੇ ਵਿੱਚ ਪਾ ਲਏ ਆ। ਜਿਵੇਂ ਹੁਣ ਅੱਗੇ ਜਾ ਕੇ ਨਾ ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਜਾਣਾ ਨਾ, ਤੇ ਆਪਾਂ ਨੂੰ ਹੁਣ ਫਲੀ ਮਟਰ ਤਾਂ ਮਿਲਣੇ ਨਹੀਂ ਹੈਗੇ। ਹੁਣ ਆਪਾਂ ਨੂੰ ਜੇ ਕੋਈ ਸਬਜ਼ੀ ਬਣਾਉਣੀ ਹੋਊਗੀ ਤਾਂ ਨਾ ਤਾਂ ਆਪਾਂ ਨੂੰ ਪੈਕਟ ਵਾਲੇ ਮਟਰ ਹੀ ਲਿਆਉਣੇ ਪੈਣੇ ਆ। ਉਹ ਉਹਨਾਂ ਦੀ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਨਹੀਂ ਬਣਦੀ ਹੈਗੀ। ਦੇਖੋ ਜੀ, ਜੇ ਆਪਾਂ ਨੇ ਨਾ ਇਹ ਤਾਜ਼ੇ ਮਟਰਾਂ ਦੀ ਸਬਜ਼ੀ ਖਾਣੀ ਆ ਤਾਂ ਆਪਾਂ ਇਹਨਾਂ ਨੂੰ ਘਰ ਵਿੱਚ ਕਿਵੇਂ ਸਟੋਰ ਕਰ ਸਕਦੇ ਆ। ਦੇਖੋ ਜੀ, ਆਪਾਂ ਨੇ ਕੱਢ ਕੇ ਨਾ ਇਹਨਾਂ ਨੂੰ ਥੋੜੀ ਜਿਹੀ ਨਾ ਹਵਾ ਲਵਾ ਲਈ ਹੈ। ਹਵਾ ਲਵਾ ਕੇ ਨਾ ਤੁਸੀਂ ਜਿਵੇਂ ਮਰਜ਼ੀ ਇੱਕ ਸਾਲ ਤੱਕ ਇਹਨੂੰ ਮਟਰਾਂ ਸਟੋਰ ਕਰ ਸਕਦੇ ਆ। ਜਿਵੇਂ ਤੁਹਾਡੇ ਤੁਹਾਡੇ ਘਰ ਦੇ ਵਿੱਚ ਕੋਈ ਵੀ ਡੱਬਾ ਹੋਵੇ ਨਾ, ਜਿਹਦੇ ਵਿੱਚ ਬਿਲਕੁਲ ਵੀ ਹਵਾ ਨਾ ਲੱਗੇ, ਬੰਦ ਹੋਵੇ ਨਾ, ਇਸ ਤਰ੍ਹਾਂ ਦੇ ਤੁਸੀਂ ਡੱਬੇ ਲਿਆ ਸਕਦੇ ਆ। ਜੇ ਤੁਹਾਡੇ ਕੋਲ ਡੱਬਾ ਨਹੀਂ ਨਾ ਹੈਗਾ, ਤੁਹਾਡੇ ਕੋਲ ਇਸ ਤਰ੍ਹਾਂ ਦੀ ਪਾਣੀ ਵਾਲੀ ਬੋਤਲ ਹੋਊਗੀ। ਪਾਣੀ ਵਾਲੀ ਬੋਤਲ ਦੇ ਨਾ ਇਸ ਤਰ੍ਹਾਂ ਨਾ ਉੱਪਰ ਢੱਕਣ ਵੀ ਟਾਈਟ ਹੋਣਾ ਚਾਹੀਦਾ, ਤਾਂ ਕਿ ਇਹਦੇ ਵਿੱਚ ਨਾ ਬਿਲਕੁਲ ਵੀ ਹਵਾ ਨਾ ਲੱਗੇ, ਬੰਦ ਹੋਣੀ ਚਾਹੀਦੀ ਆ। ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਵੀ ਘਰ ਦੇ ਵਿੱਚ ਨਾ ਵੀ ਫਲੀ ਮਟਰ ਤੁਸੀਂ ਸਟੋਰ ਕਰਕੇ ਕਿਵੇਂ ਰੱਖ ਸਕਦੇ ਹੋ। ਦੇਖੋ, ਆਪਣੇ ਕੋਲ ਇਹ ਹੈਗਾ ਇਹ ਡੱਬਾ ਤੇ ਉੱਪਰ ਤੇ ਨਾ ਐ ਢੱਕਣ ਨਾ ਐ ਟਾਈਟ ਚਾਹੀਦਾ ਹੈ। ਦੇਖੋ, ਬਿਲਕੁਲ ਵੀ ਇਹਦੇ ਵਿੱਚ ਹਵਾ ਨਾ ਲੱਗੇ। ਜੇ ਹਵਾ ਲੱਗ ਗਈ ਨਾ ਤਾਂ ਆਪਣੇ ਮਟਰਾਂ ਨੇ ਨਾ ਖਰਾਬ ਹੋ ਜਾਣਾ। ਦੇਖੋ, ਆਪਾਂ ਨੇ ਨਾ ਹੁਣ ਮਟਰਾਂ ਨੂੰ ਨਾ ਕੋਈ ਕੁਛ ਨਹੀਂ ਕਰਨਾ, ਕੋਈ ਉਬਾਲਣਾ ਨਹੀਂ ਹੈਗਾ, ਕੋਈ ਵਿੱਚ ਇਹਦੇ ਕੋਈ ਨਮਕ ਨਹੀਂ ਪਾਉਣਾ, ਕੁਛ ਨਹੀਂ ਪਾਉਣਾ ਹੈਗਾ। ਬਸ ਤੁਸੀਂ ਇਸ ਤਰ੍ਹਾਂ ਮਟਰ ਕੱਢ ਲਏ ਆ, ਮਟਰ ਕੱਢ ਕੇ ਨਾ ਇਹਨੂੰ ਤੁਰੰਤ ਨਾ ਇਸ ਤਰ੍ਹਾਂ ਡੱਬੇ ਦੇ ਵਿੱਚ ਪਾ ਦਿਓ। ਦੇਖੋ, ਆਪਾਂ ਨੇ ਨਾ ਇਹ ਡੱਬੇ ਦੇ ਵਿੱਚ ਪਾ ਦਿੱਤੇ ਆ। ਡੱਬੇ ਦੇ ਵਿੱਚ ਪਾ ਕੇ ਨਾ ਇਹਦਾ ਨਾ ਜਿਹੜਾ ਢੱਕਣ ਆ ਨਾ, ਉਹਨੂੰ ਇਸ ਤਰ੍ਹਾਂ ਨਾ ਤੁਸੀਂ ਨਾ ਟਾਈਟ ਕਰ ਦੇਣਾ। ਦੇਖੋ, ਐਨ ਪੂਰਾ ਨਾ ਦਬਾ ਕੇ ਨਾ ਇਹਨੂੰ ਐਨ ਚੰਗੀ ਤਰ੍ਹਾਂ ਉੱਪਰ ਤੇ ਨਾ ਸੱਟ ਇਸ ਤਰ੍ਹਾਂ ਕਰਕੇ ਨਾ ਟਾਈਟ ਕਰ ਦਿੱਤਾ। ਢੱਕਣ ਬਿਲਕੁਲ ਵੀ ਇਹ ਟਾਈਟ ਕਰਿਆ ਵਾ ਢੱਕਣ ਖੁੱਲੂਗਾ ਨਹੀਂ, ਨਾ ਇਹਦੇ ਵਿੱਚ ਹਵਾ ਲੱਗਣੀ ਆ, ਨਾ ਇਹ ਆਪਣੇ ਮਟਰਾਂ ਨੇ ਖਰਾਬ ਹੋਣਾ। ਇਸ ਤੋਂ ਮਗਰੋਂ ਆਪਾਂ ਨੇ ਕੀ ਕਰਨਾ ਹੈ? ਦੇਖੋ, ਆਪਣੇ ਕੋਲ ਫਰਿੱਜ ਹੈ। ਫਰਿੱਜ ਤਾਂ ਆਪਾਂ ਨੇ ਇਸ ਤਰ੍ਹਾਂ ਡੋਰ ਖੋਲਣੀ ਆ। ਡੋਰ ਖੋਲਣ ਨਾਲ ਨਾ ਜਿਹੜਾ ਹੈਗਾ ਬਰਫ਼ ਵਾਲਾ ਖਾਨਾ ਹੋਊਗਾ ਨਾ, ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ। ਦੇਖੋ, ਆਪਾਂ ਨੇ ਨਾ ਉੱਪਰ ਡੋਂਗੇ ਰੱਖੇ ਹੋਏ, ਹੇਠਾਂ ਹੈਗਾ ਆਪਣਾ ਖਾਨਾ ਖਾਲੀ ਹੈ। ਦੇਖੋ ਜੀ, ਇਹ ਪੂਰਾ ਐਨ ਠੰਡਾ ਰਹਿੰਦਾ ਹੈ। ਤੋ ਇਸ ਤਰ੍ਹਾਂ ਡੱਬਾ ਨਾ ਆਪਾਂ ਨੇ ਇਸ ਤਰ੍ਹਾਂ ਰੱਖ ਦੇਣਾ ਮਟਰਾਂ ਦਾ। ਇਹਨੂੰ ਤੁਸੀਂ ਨਾ ਚਾਹੇ ਜਿਵੇਂ ਮਰਜ਼ੀ ਜਿੰਨਾ ਟਾਈਮ ਤੱਕ ਤੁਸੀਂ ਰੱਖ ਸਕਦੇ ਆ। ਫਰਿੱਜ ਨੂੰ ਬੰਦ ਕਰਕੇ ਨਹੀਂ ਰੱਖਣਾ ਹੈਗਾ। ਫਰਿੱਜ ਨਾ ਚੌਵੀ ਘੰਟੇ ਨਾ ਚੱਲਣੀ ਚਾਹੀਦੀ ਹੈ, ਤਾਂ ਠੰਡੀ ਰਹੂਗੀ। ਉੱਪਰ ਤੁਸੀਂ ਜਿਹੜੇ ਪਾਣੀ ਦੇ ਡੋਂਗੇ ਉਹਨਾਂ ਨੂੰ ਵੀ ਭਰ ਕੇ ਰੱਖਿਓ, ਤਾਂ ਕਿ ਨਾ ਇਹਨੂੰ ਨਾ ਗਰਮੀ ਮਹਿਸੂਸ ਨਾ ਹੋਵੇ। ਆਪਣੇ ਮਟਰਾਂ ਨੂੰ ਬਿਲਕੁਲ ਵੀ ਕਿਤੇ ਨਹੀਂ ਜਾਂਦੇ। ਜਦੋਂ ਆਪਣੇ ਆਪਣੇ ਜਦੋਂ ਵੀ ਰਿਸ਼ਤੇਦਾਰ ਆਉਂਦੇ ਨਾ, ਕੋਈ ਵੀ ਆਪਣੇ ਸਬਜ਼ੀ ਬਣਾਉਣੀ, ਮਟਰ ਪਨੀਰ ਦੀ ਸਬਜ਼ੀ ਬਣਾਉਣੀ, ਆਲੂ ਮਟਰਾਂ ਦੀ ਸਬਜ਼ੀ ਬਣਾਉਣੀ ਆ, ਤੁਰੰਤ ਤੁਸੀਂ ਇਸ ਤਰ੍ਹਾਂ ਡੱਬਾ ਕੱਢੋ, ਉਹਦੇ ਵਿੱਚੋਂ ਮਟਰ ਕੱਢੋ, ਸਬਜ਼ੀ ਬਣਾ ਲਓ ਤੇ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣੂਗੀ। ਇਸ ਤਰ੍ਹਾਂ ਤੁਸੀਂ ਆਪਣੇ ਘਰ ਦੇ ਵਿੱਚ ਨਾ ਮਟਰ ਸਟੋਰ ਕਰਕੇ ਰੱਖ ਸਕਦੇ ਆ। ਤੇ ਮੈਂ ਤਾਂ ਅੱਜ ਨਾ ਦੋ ਕਿਲੋ ਮਟਰ ਲਿਆ ਕੇ ਨਾ ਸਟੋਰ ਕਰਕੇ ਰੱਖ ਲਿੱਤੇ ਆ, ਤੇ ਆਪਾਂ ਫੇਰ ਜਿੱਦਣ ਇਹ ਖਤਮ ਹੋ ਗਏ ਨਾ, ਆਪਾਂ ਨੇ ਹੋਰ ਮਟਰ ਲਿਆਵਾਂਗੇ ਤੇ ਫੇਰ ਇਸ ਤਰ੍ਹਾਂ ਹੀ ਸਟੋਰ ਕਰਕੇ ਰੱਖਾਂਗੇ। ਗਰਮੀਆਂ ਦਾ ਸੀਜ਼ਨ ਆਪਣਾ ਬਹੁਤ ਵਧੀਆ ਲੱਗੂਗਾ। ਜਿਵੇਂ ਮਰਜ਼ੀ ਤੁਸੀਂ ਘਰ ਦੇ ਵਿੱਚ ਨਾ ਵਰਤ ਸਕਦੇ ਆ। ਇਹ ਹੈਗਾ ਜੀ ਮਟਰ ਸਟੋਰ ਕਰਨ ਦਾ ਤਰੀਕਾ, ਤੁਸੀਂ ਵੀ ਇਸ ਤਰ੍ਹਾਂ ਸਟੋਰ ਕਰਕੇ ਰੱਖ ਸਕਦੇ ਹੋ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਇਦਾਂ ਹੀ ਆਪਾਂ ਸੋਹਣੇ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Bye bye.